ਦਿੰਦੇ ਨੇ ਉਹਨਾਂ ਨੂੰ ਨਾ ਤਾਂ ਵੀਰੇ ਫ੍ਰੀ ਕਰਵਾਇਦਾ ਪਤਾ ਵੀ ਆਲਾ ਮਿਹਨਤ ਕਿਵੇਂ ਕਿੱਥੋਂ ਉੱਠ ਕੇ ਕਿੱਥੇ ਆਇਆ ਤੇ ਸਾਰਿਆਂ ਦਾ ਧੰਨਵਾਦ ਕਰਦੀ ਆਂ ਤੇ ਤੁਸੀਂ ਸਾਰੇ ਜਣੇ ਇਤਨੀ ਮਿਹਨਤ ਕਰੋ ਜਿਹੜਾ ਇਹ ਕੀਤਾ ਵੀ ਇਹ ਨਹੀਂ ਮੈਂ ਕਹਿੰਦੀ ਐ ਕਿ ਵੀਰੇ ਮੈਂ ਹੀ ਕੰਮ ਕਰਾਇਆ ਹੈ ਜਾਂ ਮੈਂ ਟੋਟਲ ਮੀਡੀਆ ਤੇ ਦਿਖਾ ਰਹੀ ਆ ਆਪਾਂ ਵੀਰੇ ਹੋਰ ਵੀ ਬਹੁਤ ਦੇ ਲਏ ਨੇ ਆਪਣੇ ਪਰ ਇਹ ਜੀ ਜੋ ਨੇ ਵੀ ਚੰਗੀਆਂ ਵੀਡੀਓ ਤੁਸੀਂ ਫੋਲੋ ਕਰੋ ਸ਼ੁਕਰੀਆ ਜੀ ਦਾ ਜਿਹੜੇ ਸਾਡੇ ਤੇ ਭਾਗ ਕਰੇ ਨੇ ਸਾਰਾ ਲਖੇ ਬਹੁਤ ਧੰਨਵਾਦ ਵਾਈਰ ਗੁਰਜੀਤ ਖਾਲਸਾ ਵਾਈ ਗੁਰਜੀਤ ਕੀ ਫਤਿਹ ਜੀ ਸਿਜੰਦਰ ਭਾਈ ਭੈਣੇ ਵੀਰ ਦਾ ਪਾਈ ਸੀਗੀ ਲੱਸੀ ਵਿੱਚ ਮਾਰੇ ਹਾਂਜੀ ਇੱਕ ਨੇ ਥੱਲੇ ਕਮੈਂਟ ਕਰਿਆ ਵਿਦਵਾਨ ਸਾਹਿਬ ਨੇ ਕਹਿੰਦਾ ਸਾਡੇ ਦਾਦਾ ਪੁੱਤ ਲੱਸੀ ਅਖੀ ਮੁਖਤ ਲੈ ਕੇ ਜਾਂਦਾ ਉਹਨੇ ਕਹਿੰਦਾ ਫੋਟੋ ਦੇ ਸਾਹਿਬ ਨਾਲ ਬੱਕਰੀ ਵੀ ਨਿਕਲੇ ਜੱਟੇ ਨੂੰ ਲੱਸੀ ਪਿਆ ਰਾਸ ਤੇ ਗਈ ਕੱਡੋ ਬੱਟ ਨਹੀਂ ਮੰਗੋ ਉਹਦੇ ਤੇ ਜਾਂਦਾ ਤੇ ਮੈਂ ਕਹਿੰਦਾ ਵੀ 25 ਰੁਪਏ ਦੀ ਕਾਲੀ ਦੀ ਬੋਤਲ ਵੇਖ ਸਕਦੀ ਆ ਪਰ ਫਿਰ ਵੀ ਸਾਡੇ ਦਾਸੀ ਕਹਣਾ ਲੱਗ ਗਿਆ ਵਾਹ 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 ਕੇ ਬਈ ਜਿਹਨੇ ਗੋਪੀ ਮੈਨੂ ਵਾਲਾ ਲੱਗਿਆ ਕਿਸ ਨੇ ਫੇਕ ਅਕਾਊਂਟ ਬਣਾ ਕੇ ਮੈਂ 100 ਕਮੈਂਟ ਦੇਖੀ ਗਿਆ ਮਾ ਮੇਰੇ ਗੋਪੀ ਵੀ ਨੇ ਕਮੈਂਟ ਕੀਤਾ ਵੀਰੇ ਆਪਾਂ ਨਜ਼ਰ ਨਾ ਤਾਂ ਕਦੇ ਪੈਰ ਛੱਡੇ ਨੇ ਜਿਹਦੇ 4 ਫਾਲੋਅਰ ਹੋ ਜਾਂਦੇ ਨੇ ਵੀਰੇ ਬੰਦਾ ਪੈਰ ਛੱਡ ਜਾਂਦਾ ਇਸ ਪ੍ਰੋਗਰਾਮ ਕੋਲਦੇ ਆ ਵਾਇਕਰੋ ਨੇ ਇੰਨਾ ਮਾਣ ਵਾਚਿਆ ਇਹ ਸਾਰਾ ਥੋੜੇ ਕਰਕੇ ਆ ਜੇ ਤੁਸੀਂ ਸਾਰੇ ਪਿਆਰ ਕਰਦੇ ਹੋਗੇ ਤਾਂ ਹੀ ਅਸੀਂ ਇੱਥੋਂ ਤੱਕ ਪਹੁੰਚਿਆ ਵੀ ਇੰਨਾ ਇੱਜ਼ਤ ਮਾਣ ਵਾਚਿਆ ਤੁਸੀਂ ਸੋ ਭਰਾਵਾਂ ਨੇ ਪਰ ਮੈਂ ਕੀ ਹੁੰਦੇ ਵੀ ਜੇ ਆਪਣੇ ਘਰੇ ਵੀ ਆਉਂਦਾ ਮੈਂ ਲੇਟ ਹੋ ਜਾਂਦੀ ਮੈਨੂੰ ਘਰੇ ਵੀ ਵੀਰੇ ਗਾਣਾ ਪੈ ਜਾਂਦੇ ਨੇ ਕਹਿੰਦੇ ਪੌਣ ਤੇ ਬਹਿ ਜਲੀਆ ਮੇਰੇ ਇੱਥੇ ਜਦੋਂ ਦੇਖਦੇ ਕੋਈ ਮਾਣ ਨਾਲ ਭਰਾ ਸਾਡਾ ਫੋਰ ਕਰਦਾ ਸਾਡੀ ਭੈਣ ਫੋਰ ਕਰਦੀ ਆ ਮੇਰੇ ਉਹਦੇ ਲਈ ਟਾਈਮ ਨਹੀਂ ਹੈ ਆਪਾਂ ਵੀਰੇ ਕਦੇ ਵੀ ਪੈਰ ਨਹੀਂ ਸੱਜਣੇ ਜਾਂਦੇ ਆਪਾਂ ਗਰੀਬੀ ਵਾਲੇ ਦਿਨ ਵੀਰੇ ਨਾ ਕਦੇ ਭੁੱਲਿਆ ਨਾ ਹੀ ਵੀਰੇ ਕਦੇ ਭੁੱਲਿਏ ਇਹਦੇ ਤੱਕ ਬੰਚਿਆ ਗੋਪੀ ਵੀਰ ਦਾ ਬਹੁਤ ਜਿਆਦਾ ਧੰਨਵਾਦ ਮੈਨੂੰ ਬਹੁਤ ਚੰਗਾ ਕਮੈਂਟ ਕੀਤਾ ਸੀ ਵੀ ਨੇ ਬਣਾਈ ਦਿੱਤਾ ਸੀ ਕਹਿੰਦਾ ਪਾਣੀ ਦੀ ਬੋਤਲ ਵੀ ਪੈਣੀ ਵੀਰ ਪੀਣੀ ਨਹੀਂ बिकਦੀ ਆ ਵਿੱਚ ਵੀਰੇ ਜਲਵਾਹ ਹੁੰਦੇ ਨੇ ਜਿਹੜੇ ਉਹਨਾਂ ਕੋ ਬਿਜਲੀ ਤੱਕੀ ਨਹੀਂ ਜਰੀ ਜਾਂਦੀ ਹੁਣ ਆਪਾਂ ਜੱਟ ਜਿੰਮੀਦਰ ਸਾਰੇ ਇੱਥੇ ਭਰਾ ਖੜੇ ਆ ਆਪਾਂ ਨੂੰ ਕੋਈ ਖੰਡ ਵੀ 2 ਰੁਪਏ ਕੱਟ ਨਹੀਂ ਦਿੰਦਾ ਭਾਜਨ ਪਵਾ ਜਦੋਂ ਕਾਂਡੇ ਵਾਜੇ ਨਾ ਜੇ ਆਪਾਂ ਕਹਿੰਦੇ ਵੀ 42 ਰੁਪਏ ਵੀਰੇ 41 ਜਾਲਾ ਕਹਿੰਦੇ ਸਾਨੂੰ ਪਉਦਾ ਨਹੀਂ ਆਪਾਂ ਤਾਂ ਵੀਰੇ ਸਾਰੇ ਜਿੰਮੀਦਰ ਨਾ ਦਿੰਦਾ ਆਪਾਂ ਵੀ ਆਦੇ ਬੱਚੇ ਪਾਲਦੇ ਨਹੀਂ ਤੇ ਵਾਇਗੁਰ ਟੀਕਾ ਖਾਲਸਾ ਵਾਇਗੁਰ ਜੀ